ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਸੂਰਜ ਦੀ ਧੀ ਦਾ ਅਗਲਾ ਕਾਂਡ ਵੀ। ਘਰ ਜਾ ਕੇ ਵੀ ਜਸਪ੍ਰੀਤ ਦੇ ਮਨੋਂ ਇਮਲੀ ਦੀ ਆਖੀ ਗੱਲ ਨਿਕਲ ਨਹੀਂ ਸੀ ਰਹੀ। ਉਹ ਉਸ ਬਾਰੇ ਬਹੁਤ ਸੋਚਦੀ ਰਹੀ। ਫਿਰ ਉਹਨੂੰ ਉਹ ਪਲ ਯਾਦ ਆਉਣ ਲੱਗੇ ਜਦੋਂ ਉਹਨੂੰ ਹਰਦਿਆਲ ਸਿੰਘ ਦੀ ਤੱਕਣੀ ਵਿੱਚੋਂ ਕੁਝ ਅਜੀਬ ਜਿਹਾ ਅਹਿਸਾਸ ਹੋਇਆ ਸੀ। ਹਰਦਿਆਲ ਸਿੰਘ ਦੇ ਉਹ ਫਿਕਰੇ ਉਸ ਨੂੰ ਫੇਰ ਯਾਦ ਆਏ ਜੋ ਉਸ ਨੂੰ ਬੜੇ ਚੁੱਭੇ ਵੀ ਸਨ। ਉਦੋਂ ਕੁਝ ਸੰਕੋਚ ਕਰਕੇ ਉਹਨਾਂ ਦਾ ਸਖਤੀ ਨਾਲ ਉਹ ਜਵਾਬ ਨਹੀਂ ਸੀ ਦੇ ਸਕੀ। ਉਸ ਅਜੀਬ ਜਿਹੇ ਅਹਿਸਾਸ ਨੂੰ ਬਹੁਤ ਦੇਰ ਮਨੋਂ ਕੱਢਣ ਦੀ ਕੋਸ਼ਿਸ਼ ਵੀ ਕਰਦੀ ਰਹੀ ਸੀ ਤੇ ਇੱਕ ਦਿਨ ਜਦੋਂ ਹਰਦਿਆਲ ਨੇ ਫੇਰ ਇਹ ਆਖਿਆ ਸੀ, ਤੁਹਾਡੇ ਨਾਲ ਗੱਲਾਂ ਕਰਕੇ ਨਾ ਮੇਰੀ ਅਕਲ ਕੱਟ ਜਾਂਦੀ ਹੈ। ਉਸ ਨੂੰ ਫੇਰ ਸਮਝ ਨਹੀਂ ਸੀ ਆਈ ਕਿ ਉਹ ਕੀ ਆਖੇ ਤੇ ਫੇਰ ਉਹ ਉਸ ਕੋਲ ਅਚਾਨਕ ਉਜਾਗਰ ਦੀਆਂ ਸਿਫਤਾਂ ਕਰਨ ਲੱਗ ਪਈ ਸੀ ਤੇ ਹਰਦਿਆਲ ਮੁਸਕਰਾ ਕੇ ਉਸ ਦੀਆਂ ਗੱਲਾਂ ਸੁਣਦਾ ਰਿਹਾ ਸੀ। ਉਦੋਂ ਉਸ ਦੇ ਮਨ ਵਿੱਚ ਇਹ ਖਿਆਲ ਆਇਆ ਸੀ ਕਿ ਉਹ ਉਹਨੂੰ ਇਹ ਪੁੱਛੇ ਕਿ ਉਹ ਮੁਸਕਰਾ ਕਿਉਂ ਰਿਹਾ ਸੀ, ਪਰ ਉਹਨੇ ਉਜਾਗਰ ਦੀਆਂ ਸਿਫਤਾਂ ਜਾਰੀ ਰੱਖੀਆਂ। ਜ਼ੋਰ ਲਾਉਣ ਉੱਤੇ ਵੀ ਹਰਦਿਆਲ ਸਿੰਘ ਉਸ ਦੇ ਮਨ ਵਿੱਚੋਂ ਨਿਕਲ ਨਹੀਂ ਸੀ ਰਿਹਾ ਤੇ ਉਸ ਨੂੰ ਆਪਣੇ ਆਪ ਉੱਤੇ ਕਦੇ ਗੁੱਸਾ ਆਉਂਦਾ ਤੇ ਕਦੇ ਤਰਸ। ਉਜਾਗਰ ਦੀ ਜੱਫੀ ਵਿੱਚ ਤਕਰੀਬਨ ਕਿੰਨੇ ਹੀ ਸਾਲ ਕੱਟ ਕੇ ਉਹ ਬਹੁਤ ਸ਼ਾਂਤ ਰਹੀ ਸੀ। ਭੁਪਿੰਦਰ ਅਤੇ ਆਪਣੇ ਸਹੁਰੇ ਦੀ ਹਰਕਤ ਨਾਲ ਉਸਨੇ ਆਪਣੀ ਬਹੁਤ ਬੇਇੱਜ਼ਤੀ ਮਹਿਸੂਸ ਕੀਤੀ ਸੀ, ਪਰ ਹਰਦਿਆਲ ਦੇ ਹੱਥ ਦੀ ਛੋਹ ਉਹਨੂੰ ਇੱਕ ਦਿਨ ਬੜੀ ਅਜੀਬ ਲੱਗੀ ਸੀ। ਇੱਕ ਦਿਨ ਜਦੋਂ ਉਸਨੇ ਉਸ ਦਾ ਹੱਥ ਫੜ ਕੇ ਆਖਿਆ ਸੀ, ਬੜੀ ਵੱਡੀ ਉਮਰ ਹੈ ਤੁਹਾਡੀ, ਮੈਂ ਪਾਮਿਸਟਰੀ ਬਹੁਤ ਪੜ੍ਹੀ ਹੈ, ਲਿਆਓ ਤੁਹਾਡਾ ਹੱਥ ਵੇਖਾਂ। ਪਤਾ ਨਹੀਂ ਉਹ ਕੀ ਬੋਲਦਾ ਰਿਹਾ ਸੀ, ਪਰ ਉਸ ਦਿਨ ਉਸਦੇ ਹੱਥ ਦੀ ਛੋਹ ਉਸ ਅੰਦਰ ਜਿਵੇਂ ਧਸ ਗਈ ਸੀ। ਫਿਰ ਉਹ ਬਹਾਨਾ ਲਾ ਕੇ ਉਸ ਕੋਲੋਂ ਉਠਾਈ ਤੇ ਹੁਣ ਇਮਲੀ ਵਾਲੀ ਗੱਲ ਨੇ ਹਰਦਿਆਲ ਸਿੰਘ ਬਾਰੇ ਉਸ ਨੂੰ ਫੇਰ ਸੋਚਣ ਲਾ ਦਿੱਤਾ। ਉਹ ਉਜਾਗਰ ਨਾਲੋਂ ਕਿੰਨਾ ਸੋਹਣਾ ਸੀ ਤੇ ਦਿਮਾਗੀ ਵੀ, ਪਰ ਉਸੇ ਵਕਤ ਉਸ ਅੰਦਰੋਂ ਆਵਾਜ਼ ਆਈ, ਉਹ ਮੇਰਾ ਕੀ ਲੱਗਦਾ ਹੈ, ਉਹ ਤਾਂ ਓਪਰਾ ਮਰਦ ਹੈ। ਆਪਣੇ ਮਰਦ ਨੂੰ ਛੱਡ ਕੇ ਜਦੋਂ ਔਰਤ ਪਰਾਏ ਮਰਦ ਕੋਲ ਜਾਂਦੀ ਹੈ ਤਦ ਉਹ ਔਰਤ ਨਹੀਂ, ਕੁਝ ਹੋਰ ਹੀ ਬਣ ਜਾਂਦੀ ਹੈ। ਹਾਂ, ਇੱਕ ਡਿੱਗੀ ਹੋਈ ਵਸਤੂ ਬਣ ਜਾਂਦੀ ਹੈ ਤੇ ਉਸ ਨੂੰ ਬਸ ਵਸਤੂ ਵਾਂਗ ਹੀ ਵਰਤਿਆ ਜਾਂਦਾ ਹੈ। ਉਸ ਦੀ ਦੱਸੀ ਹੋਈ ਆਪਣੀ ਪਤਨੀ ਦੀ ਕਹਾਣੀ ਵਿੱਚ ਕੀ ਸੱਚ ਹੈ ਤੇ ਕੀ ਝੂਠ ਹੈ ਕੀ ਪਤਾ ਹੈ। ਜਦੋਂ ਮਰਦ ਔਰਤ ਨੂੰ ਛੱਡਦਾ ਤਾਂ ਦੂਸਰੀ ਔਰਤ ਕੋਲ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਉਹ ਆਪਣੀ ਪਤਨੀ ਦੇ ਦੋਸ਼ ਦੱਸਣੇ ਸ਼ੁਰੂ ਕਰ ਦਿੰਦਾ ਤੇ ਖਬਰੇ ਇਹ ਹਰਦਿਆਲ ਹੀ ਇੱਕ ਵਿਗੜਿਆ ਹੋਇਆ ਬੰਦਾ ਹੋਵੇ। ਮੇਰਾ ਹੱਥ ਉਸ ਨੂੰ ਫੜਨ ਦੀ ਕੀ ਲੋੜ ਸੀ ਭਲਾ? ਉਸ ਨੂੰ ਪਤਾ ਸੀ ਕਿ ਮੈਂ ਵਿਆਹੀ ਹੋਈ ਹਾਂ। ਲਕੀਰਾਂ ਵੇਖਣ ਦੇ ਬਹਾਨੇ ਕਿਵੇਂ ਉਹ ਹੱਥ ਵੀ ਘੁੱਟੀ ਜਾ ਰਿਹਾ ਸੀ। ਮੈਂ ਹਮੇਸ਼ਾ ਉਸ ਨੂੰ ਭਾਈ ਸਾਹਿਬ ਤਾਂ ਆਖਦੀ ਆਈ ਹਾਂ। ਉਸ ਦੀ ਸੋਚ ਨੇ ਉਡਾਰੀ ਮਾਰੀ। ਜੇ ਉਜਾਗਰ ਤੋਂ ਸਪਰਮ ਨਾ ਲਏ ਹੋਏ, ਜੇ ਉਸ ਦੇ ਸਪਰਮ ਵੀ ਠੀਕ ਨਾ ਹੋਏ, ਕੀ ਬੱਚੇ ਲਈ ਮੈਂ ਹਰਦਿਆਲ ਨਾਲ ਸੌਵਾਂਗੀ? ਨਾ ਨਾ ਨਾ, ਇਹ ਤਾਂ ਹਰਗਿਜ਼ ਵੀ ਨਹੀਂ ਹੋ ਸਕਦਾ। ਇਹ ਤਾਂ ਕਦੇ ਹੋ ਹੀ ਨਹੀਂ ਸਕਦਾ। ਬੱਚਾ ਨਹੀਂ ਹੋਵੇਗਾ ਤਾਂ ਨਾ ਸਹੀ, ਉਹ ਵੀ ਤਾਂ ਹਨ ਜੋ ਬਿਨ ਬੱਚਿਆਂ ਤੋਂ ਹਨ।
ਪਿੱਛੋਂ ਕਿਸੇ ਦਾ ਬੱਚਾ ਗੋਦ ਵੀ ਲਿਆ ਜਾ ਸਕਦਾ ਹੈ। ਪੂਨਮ ਪਤਾ ਨਹੀਂ ਕਿਵੇਂ ਤਿਲਕ ਗਈ। ਮੈਂ ਕਿਉਂ ਤਿਲਕਾਂ? ਚੱਲ ਸੁਜਾਤਾ ਦਾ ਤਾਂ ਦਿਲਰਾਜ ਪਿਆਰ ਸੀ, ਪਰ ਫਿਰ ਵੀ ਉਸ ਨੂੰ ਉਹ ਕੰਮ ਨਹੀਂ ਸੀ ਕਰਨਾ ਚਾਹੀਦਾ। ਪਰ ਉਸ ਨੂੰ ਕਿਸੇ ਹੋਰ ਬੰਦੇ ਤੋਂ ਵੀ ਤਾਂ ਸਪਰਮ ਲੈਣੇ ਪੈਣੇ ਸੀ। ਤਦ ਵੀ ਕੀ ਜੇ ਉਸਨੇ ਦਿਲਰਾਜ ਦੇ ਸਪਰਮ ਲੈ ਲਏ? ਮੈਨੂੰ ਉਸ ਰਸਤੇ ਜਾਣ ਦੀ ਕੀ ਲੋੜ ਭਲਾ? ਮੇਰੇ ਨਾਲ ਸੌਣ ਤੋਂ ਬਾਅਦ ਪਤਾ ਨਹੀਂ ਇਹ ਬੰਦਾ ਮੇਰੇ ਨਾਲ ਕਿਹੋ ਜਿਹਾ ਵਤੀਰਾ ਕਰੇ ਤੇ ਮੈਂ ਇੱਕ ਬੱਚੇ ਲਈ ਇੰਜ ਡਿੱਗ ਪਵਾਂ। ਹਰਦਿਆਲ ਨੂੰ ਆਪਣੇ ਬਿਸਤਰ ਵਿੱਚ ਕਲਪਿਤ ਕਰਕੇ ਉਸ ਨੂੰ ਤੌਣੀ ਜਿਹੀ ਆ ਗਈ ਤੇ ਫਿਰ ਉਸ ਅੰਦਰ ਇਹ ਗਲਾਨੀ ਕਰਨ ਲੱਗੀ। ਤੇ ਫਿਰ ਉਹਨੇ ਆਪਣੇ ਆਪ ਨੂੰ ਆਖਿਆ, ਜਸਪ੍ਰੀਤ ਅੜੀਏ, ਹੁਣ ਤੀਕ ਤਾਂ ਸੰਭਾਲੇ ਹੋਏ ਜੱਤ ਸੱਤ ਅਤੇ ਇੱਜ਼ਤ ਨੂੰ ਇੱਕ ਪਾਸੇ ਸੁੱਟ ਕੇ ਕੀ ਤੈਨੂੰ ਇਸ ਅਣਜਾਣੇ ਹਰਦਿਆਲ ਕੋਲ ਆਪਣਾ ਆਪ ਸਮਰਪਣ ਕਰਨਾ ਚਾਹੀਦਾ ਤਾਂ ਕਿ ਉਸ ਕੋਲੋਂ ਤੈਨੂੰ ਬੱਚਾ ਮਿਲ ਜਾਵੇਗਾ ਤੇ ਤੇਰੀ ਔਰਤ ਦੀ ਅੰਦਰਲੀ ਭੁੱਖ ਪੂਰੀ ਹੋ ਜਾਵੇਗੀ, ਜਿਸ ਬਾਰੇ ਔਰਤਾਂ ਬੜੀਆਂ ਲਾ ਕੇ ਗੱਲਾਂ ਕਰਦੀਆਂ। ਮੈਨੂੰ ਤਾਂ ਇਹ ਨਹੀਂ ਪਤਾ ਕਿ ਇਹ ਭੁੱਖ ਹੁੰਦੀ ਕੀ ਹੈ, ਭਲਾ ਕੀ ਮਿਲ ਜਾਵੇਗਾ ਫਿਰ? ਇਹਨਾਂ ਔਰਤਾਂ ਨੂੰ ਕੀ ਮਿਲਦਾ ਹੈ ਜੋ ਇਹ ਆਪਣੇ ਪਤੀ ਨਾਲ ਬਿਸਤਰ ਦੀਆਂ ਗੱਲਾਂ ਬੜੀਆਂ ਲਾ ਕੇ ਕਰਦੀਆਂ। ਇਮਲੀ ਵੇਖ ਲਓ ਕਿਵੇਂ ਚਸਕੇ ਲਾ ਕੇ ਕਈ ਵਾਰ ਬਿਸਤਰੇ ਦੇ ਗੰਦ ਬਾਰੇ ਦੱਸਣ ਲੱਗ ਪੈਂਦੀ ਹੈ। ਪੂਰੀ ਬੇਸ਼ਰਮੀ ਨਾਲ, ਕਿਵੇਂ ਬੇਸ਼ਰਮੀ ਨਾਲ ਆਖਦੀ ਹੁੰਦੀ ਹੈ ਕਿ ਸਕੂਲ ਵਿੱਚ ਹੀ ਉਸ ਨੂੰ ਕਾਮਪੂਰਤੀ ਦਾ ਬਹੁਤ ਤਜਰਬਾ ਹੋ ਗਿਆ ਸੀ। ਸਵਾਹ ਜੇ ਤਜਰਬੇ ਦੇ, ਫਿਰ ਬੱਚਾ ਘਰ ਦੇ ਪੁੱਛਣਗੇ ਕਿਵੇਂ ਹੋ ਗਿਆ ਭਾਈ? ਸਭ ਜਾਣਦੇ ਨੇ ਕਿ ਉਜਾਗਰ ਵਿੱਚ ਨੁਕਸ ਹੈ। ਜੇ ਉਜਾਗਰ ਦਾ ਨਾਂ ਝੂਠ ਬੋਲ ਕੇ ਲਾ ਵੀ ਦਿੱਤਾ ਤਾਂ ਫਿਰ DNA check ਕਰਵਾਉਣਾ ਪਿਆ ਤੇ ਫਿਰ ਮੇਰਾ ਤਾਂ ਮਰਨਾ ਹੋ ਜਾਵੇਗਾ। ਫਿਰ ਭਲਾ ਮੈਂ ਇੰਜ ਸੋਚਾਂ ਹੀ ਕਿਉਂ? ਮੈਂ ਸੋਚਦੀ ਵੀ ਕਿਉਂ ਆ? ਇਹ ਤਾਂ ਸੋਚ ਹੀ ਗਲਤ ਹੈ, ਇਹ ਤਾਂ ਗੰਦੀ ਸੋਚ ਹੈ ਜਸਪ੍ਰੀਤ ਕੁਰੇ। ਮੈਨੂੰ ਹਰਦਿਆਲ ਬਾਰੇ ਸੋਚਣਾ ਹੀ ਛੱਡ ਦੇਣਾ ਚਾਹੀਦਾ। ਉਹਦਾ ਕੀ ਹੈ? ਉਹ ਤਾਂ ਚਾਹੁੰਦਾ ਹੋਵੇਗਾ ਕਿ ਮੈਂ ਉਸ ਦੇ ਨੇੜੇ ਜਾਵਾਂ। ਕਿਤੇ ਹਰਦਿਆਲ ਨੂੰ ਉਜਾਗਰ ਦੇ ਨੁਕਸ ਬਾਰੇ ਇਸ ਕੁੜੀ ਇਮਲੀ ਨੇ ਤਾਂ ਨਹੀਂ ਦੱਸ ਦਿੱਤਾ, ਕਿਉਂਕਿ ਮੈਨੂੰ ਹੁਣ ਉਸ ਦਾ ਵਤੀਰਾ ਪਹਿਲਾਂ ਨਾਲੋਂ ਜ਼ਰਾ ਬਦਲ ਗਿਆ ਲੱਗਦਾ। ਪੁੱਛਾਂਗੀ ਕੱਲ੍ਹ ਨੂੰ ਇਮਲੀ ਨੂੰ। ਪਤਾ ਨਹੀਂ ਤਦੇ ਆਖਦੀ ਸੀ ਕਿ ਮੈਂ ਬੱਚੇ ਲਈ ਹਰਦਿਆਲ ਨਾਲ ਸੌਂ ਲਵਾਂ। ਭਲਾ ਜੇ ਮੈਂ ਹਰਦਿਆਲ ਦੇ ਕਮਰੇ ਵਿੱਚ ਜਾਵਾਂ, ਮੈਨੂੰ ਪਤਾ ਹੈ ਕਿ ਉਹ ਬਹੁਤ ਖੁਸ਼ ਹੋਵੇਗਾ ਤੇ ਮੈਂ ਫਿਰ ਉਸ ਦੀ ਅੱਗ ਵਿੱਚ ਸੜ ਜਾਵਾਂਗੀ। ਫਿਰ ਉਹ ਵਾਰ-ਵਾਰ ਮਿਲਣ ਉੱਤੇ ਜ਼ੋਰ ਦੇਵੇਗਾ, ਕਦੇ ਰੋਅਬ ਪਾਵੇਗਾ ਜਾਂ ਭਲਾ ਕੀ ਇਸ ਸਰੀਰਕ ਭੁੱਖ ਕਰਕੇ ਮੇਰੇ ਵਰਗੀ ਔਰਤ ਨੂੰ ਇੰਜ ਪਰਾਏ ਮਰਦ ਕੋਲ ਜਾਣਾ ਚਾਹੀਦਾ? ਸ਼ੀ ਸ਼ੀ ਸ਼ੀ, ਮੈਂ ਤਾਂ ਨਹੀਂ ਇੰਜ ਕਦੇ ਡਿੱਗ ਸਕਦੀ। ਤੇ ਉਜਾਗਰ ਨਾਲ ਧੋਖਾ। ਗੁਰੂ ਸਾਹਿਬ ਅੱਗੇ ਬੈਠ ਕੇ ਆਨੰਦ ਕਾਰਜ ਲੈ ਕੇ ਮੈਂ ਇੰਜ ਸੋਚਣਾ ਹੀ ਕਿਉਂ ਸ਼ੁਰੂ ਕਰ ਦਿੱਤਾ? ਸ਼ੀ ਸ਼ੀ, ਇਹ ਵਿਚਾਰ ਮੇਰੇ ਅੰਦਰ ਆ ਹੀ ਕਿਉਂ ਰਹੇ ਨੇ? ਇੱਕਦਮ ਗੰਦੇ ਵਿਚਾਰ। ਇਮਲੀ ਨੇ ਗੱਲ ਛੇੜ ਦਿੱਤੀ, ਨਹੀਂ ਤਾਂ ਹਰਦਿਆਲ ਬਾਰੇ ਮੈਂ ਕਦੇ ਸੋਚਿਆ ਵੀ ਨਹੀਂ ਸੀ। ਤੇ ਹਰਦਿਆਲ ਬਾਰੇ ਸੋਚਦਿਆਂ ਉਹਨੂੰ ਫਿਰ ਇੱਕ ਤੁੜਤੁੜੀ ਜਿਹੀ ਆ ਗਈ। ਉਹ ਸੰਭਲੀ, ਪਰ ਹਰਦਿਆਲ ਬਾਰੇ ਉਸ ਦੀ ਸੋਚ ਉਸ ਦੇ ਵੱਸ ਤੋਂ ਬਾਹਰ ਜਾ ਚੁੱਕੀ ਸੀ ਤੇ ਉਹ ਸੋਚਦੀ ਰਹੀ ਤੇ ਫਿਰ ਉਸ ਅੰਦਰੋਂ ਆਵਾਜ਼ ਆਈ, ਕਾਹਦਾ ਧੋਖਾ? ਧੋਖਾ ਤਾਂ ਮੇਰੇ ਨਾਲ ਹੋਇਆ।
ਆਪਣੇ ਇਸ ਅੰਦਰਲੇ ਸਵਾਲ ਕਰਕੇ ਉਸ ਦਾ ਮਨ ਪਾਗਲਾਂ ਵਾਂਗ ਹਿੱਲਣ ਲੱਗਾ। ਨਹੀਂ ਜਸਪ੍ਰੀਤ, ਬੱਚਾ ਤਾਂ ਕਲੀਨਿਕ ਰਾਹੀਂ ਹੀ ਲਵਾਂਗੀ ਮੈਂ, ਉਹ ਵੀ ਉਜਾਗਰ ਤੋਂ ਹੀ। ਤੇ ਜੇ ਨਾ ਵੀ ਇਹ ਕੰਮ ਸਿਰੇ ਚੜ੍ਹਿਆ ਤਾਂ ਨਿੱਕੇ ਚੰਨੀ ਨੂੰ ਵਿਆਹ ਕੇ ਉਸ ਦਾ ਇੱਕ ਬੱਚਾ ਲੈ ਲਵਾਂਗੇ। ਹਰਦਿਆਲ ਦੇ ਮਾਰ ਤੂੰ ਗੋਲੀ। ਨਾਲੇ ਗਰਭਵਤੀ ਹੋਣ ਬਾਅਦ ਹੋ ਸਕਦਾ ਕਿ ਹਰਦਿਆਲ ਜ਼ੋਰ ਪਾਵੇ ਕਿ ਮੈਂ ਉਜਾਗਰ ਨੂੰ ਤਲਾਕ ਦੇ ਦੇਵਾਂ। ਹਾਂ, ਤਲਾਕ ਦੇ ਕੇ ਹਰਦਿਆਲ ਦੀ ਪਤਨੀ ਬਣਾਂ ਤੇ ਫਿਰ ਜਦੋਂ ਉਸ ਦਾ ਮੇਰੇ ਸਰੀਰ ਤੋਂ ਦਿਲ ਭਰ ਜਾਵੇਗਾ, ਮੈਨੂੰ ਛੱਡ ਕੇ ਕਿਤੇ ਉਹ ਹੋਰ ਪਾਸੇ ਚਲਿਆ ਜਾਵੇਗਾ। ਇੰਝ ਹੀ ਹੁੰਦਾ ਸੁਣਿਆ ਮੈਂ। ਉਹ ਪੂਨਮ ਦਾ ਬੰਦਾ ਪੂਨਮ ਨੂੰ ਵਰਤ ਕੇ ਵੇਖੋ ਕਿਵੇਂ ਪਿਆਰ ਵਿਆਰ ਸਭ ਭੁਲਾ ਕੇ ਕਿਸੇ ਹੋਰ ਔਰਤ ਨਾਲ ਬਾਹਰ ਚਲਿਆ ਗਿਆ ਸੀ। ਹੈ ਮੈਂ ਕੀ ਸੋਚ ਰਹੀ ਹਾਂ, ਕਿਉਂ ਸੋਚ ਰਹੀ ਹਾਂ? ਹੋਰਾਂ ਨੂੰ ਸਮਝਾਉਣ ਵਾਲੀ ਆਪ ਹੀ ਅਜਿਹੀ ਦਲਦਲ ਵਿੱਚ ਡਿੱਗ ਪਵਾਂਗੀ ਮੈਂ ਤੇ ਭਲੀ ਚੰਗੀ ਬਦਨਾਮ ਹੋ ਜਾਵਾਂਗੀ। ਫਿਰ ਪਾਪਾ ਕੀ ਆਖਣਗੇ? ਮੇਰੇ ਉੱਤੇ ਉਹਨਾਂ ਦਾ ਸਾਰਾ ਮਾਣ ਮਿੱਟੀ ਵਿੱਚ ਮਿਲ ਜਾਵੇਗਾ। ਕਿਵੇਂ ਦੱਸਾਂਗੀ ਮੈਂ ਉਹਨਾਂ ਨੂੰ ਕਿ ਮੇਰਾ ਮਰਦ ਨਪੁੰਸਕ ਹੈ? ਪਰ ਅੜੀਏ, ਉਜਾਗਰ ਪਿਆ ਨਪੁੰਸਕ ਹੋਵੇ, ਉਹਦਾ ਪਿਆਰ ਵੇਖ, ਉਹਦਾ ਮੋਹ ਵੇਖ, ਉਹਦਾ ਭੋਲਾਪਣ ਵੇਖ। ਮੈਂ ਹਰਦਿਆਲ ਦਾ ਕੀ ਵੇਖ ਲਿਆ? ਖੂਹ ਵਿੱਚ ਪਵੇ ਹਰਦਿਆਲ, ਕਦੇ ਸੁਪਨੇ ਵਿੱਚ ਵੀ ਮੈਂ ਅਜਿਹਾ ਨਹੀਂ ਸੋਚ ਸਕਦੀ। ਉਸ ਅੰਦਰ ਪਤਾ ਨਹੀਂ ਕਿਹੜਾ ਗੰਦ ਲੁਕਿਆ ਪਿਆ ਹੋਵੇ। ਨਾਲੇ ਮੈਂ ਉਜਾਗਰ ਨੂੰ ਛੱਡ ਕੇ ਕਿਸੇ ਹੋਰ ਵੱਲ ਵੇਖਾਂ ਵੀ ਕਿਉਂ? ਫਿਰ ਉਹਨੂੰ ਅਚਾਨਕ ਹਰਦਿਆਲ ਤੋਂ ਬੂ ਆਉਣੀ ਸ਼ੁਰੂ ਹੋ ਗਈ ਤੇ ਉਸ ਨੂੰ ਉਹ ਬਹੁਤ ਬੁਰਾ ਲੱਗਣ ਲੱਗ ਪਿਆ। ਉਸ ਨੂੰ ਇਹ ਲੱਗਣ ਲੱਗ ਪਿਆ ਜਿਵੇਂ ਹਰਦਿਆਲ ਇੱਕ ਅੱਗ ਹੋਵੇ ਤੇ ਉਹਨੂੰ ਉਸ ਅੱਗ ਤੋਂ ਬਚਣ ਦੀ ਪੂਰੀ ਕੋਸ਼ਿਸ਼ ਕਰਨ ਦੀ ਲੋੜ ਸੀ। ਉਹਨੇ ਆਪਣੇ ਆਪ ਨੂੰ ਕਿਹਾ, ਜੇ ਹੁਣ ਐਸੀ ਵੈਸੀ ਗੱਲ ਕੀਤੀ ਹਰਦਿਆਲ ਨੇ ਤਦ ਪੂਰੀ ਲਾਹ ਪਾ ਕਰਾਂਗੀ ਉਸ ਦੀ। ਸ਼ਾਇਦ ਮੇਰੀ ਚੁੱਪ ਕਰਕੇ ਉਹ ਕਿਸੇ ਆਸ ਤੇ ਹੀ ਬੈਠਾ ਹੋਵੇ। ਇੰਜ ਸੋਚਦਿਆਂ ਉਹਦਾ ਮਨ ਹਰਦਿਆਲ ਦੇ ਬਿਲਕੁਲ ਖਿਲਾਫ ਹੋ ਗਿਆ। ਦੂਸਰੇ ਦਿਨ ਜਦੋਂ ਉਹ ਸਕੂਲ ਗਈ, ਉਸਨੇ ਹਰਦਿਆਲ ਤੋਂ ਪਾਸਾ ਵੱਟ ਲਿਆ। ਹਰਦਿਆਲ ਨੇ ਜਦੋਂ ਉਸ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਤਦ ਮੈਂ ਕੁਝ ਕੰਮ ਕਰਨਾ ਆਖ ਕੇ ਉਹ ਉਸ ਕੋਲੋਂ ਉੱਠ ਆਈ। ਹਰਦਿਆਲ ਨੂੰ ਸਮਝ ਨਹੀਂ ਸੀ ਆ ਰਹੀ ਕਿ ਜਸਪ੍ਰੀਤ ਉਸ ਪ੍ਰਤੀ ਅਚਾਨਕ ਐਨੀ ਰੁੱਖੀ ਕਿਉਂ ਹੋ ਗਈ ਸੀ। ਸਕੂਲ ਤੋਂ ਘਰ ਆਉਣ ਤੋਂ ਪਹਿਲਾਂ ਜਸਪ੍ਰੀਤ ਨੇ ਇਮਲੀ ਨੂੰ ਪੁੱਛਿਆ, ਇਮਲੀ, ਕੀ ਤੂੰ ਮੇਰੇ ਮਰਦ ਦੇ ਨੁਕਸ ਵਾਲੀ ਗੱਲ ਕਿਸੇ ਹੋਰ ਬੰਦੇ ਕੋਲ ਕੀਤੀ ਹੈ? ਬਿਲਕੁਲ ਨਹੀਂ। ਮੇਰੀ ਗੱਲ ਸੁਣ, ਮੈਂ ਸਹੁੰ ਖਾ ਕੇ ਕਦੇ ਤੋੜਦੀ ਨਹੀਂ, ਇਮਲੀ ਨੇ ਆਖਿਆ। ਮੈਂ ਸੋਚਿਆ ਸ਼ਾਇਦ ਤੂੰ ਕੁਝ ਹਰਦਿਆਲ ਨੂੰ ਦੱਸ ਦਿੱਤਾ ਹੋਵੇ। ਮੈਂ ਮਹਿਸੂਸ ਕੀਤਾ ਕਿ ਉਹ ਮੇਰੇ ਉੱਤੇ ਜ਼ਰਾ ਡੋਰੇ ਸੁੱਟ ਰਿਹਾ। ਇੱਕ ਗੱਲ ਤੈਨੂੰ ਦੱਸਣਾ ਭੁੱਲ ਗਈ ਸੀ। ਹਾਂ, ਉਹ ਤੇਰੇ ਵਿੱਚ ਦਿਲਚਸਪੀ ਬਹੁਤ ਰੱਖਦਾ ਤੇ ਉਹ ਇੱਕ ਵਾਰ ਆਖਦਾ ਸੀ, ਜਸਪ੍ਰੀਤ ਬਹੁਤ ਸੋਹਣੀ ਹੈ ਤੇ ਸੁਭਾਅ ਦੀ ਬੜੀ ਚੰਗੀ ਹੈ, ਪਰ ਵਿਆਹੀ ਹੋਣ ਕਰਕੇ ਇਹ ਮੇਰੇ ਭਾਗਾਂ ਵਿੱਚ ਨਹੀਂ ਕਿ ਜਸਪ੍ਰੀਤ ਮੇਰੀ ਪਤਨੀ ਬਣ ਸਕੇ। ਮੈਂ ਉਹਨੂੰ ਕਿਹਾ ਕਿ ਵਿਆਹੀ ਹੋਈ ਔਰਤ ਦੀ ਇੱਜ਼ਤ ਕਰਨੀ ਚਾਹੀਦੀ ਹੈ ਤੇ ਇਹ ਵੀ ਮੈਂ ਉਹਨੂੰ ਕਿਹਾ ਕਿ ਤੂੰ ਬਹੁਤ ਸਖਤ ਹੈ ਇਸ ਮਾਮਲੇ ਵਿੱਚ, ਇਸ ਲਈ ਕੋਈ ਗੱਲ ਜਸਪ੍ਰੀਤ ਨੂੰ ਗਲਤ ਨਾ ਆਖ ਦੇਵੀਂ।
ਫੇਰ ਕਹਿੰਦਾ, ਨਹੀਂ ਨਹੀਂ, ਬਿਲਕੁਲ ਨਹੀਂ, ਬਸ ਮੈਂ ਉਸ ਨਾਲ ਆਮ ਦੋਸਤ ਵਾਂਗ ਹੀ ਰਹਾਂਗਾ। ਇਹ ਸੁਣ ਕੇ ਜਸਪ੍ਰੀਤ ਨੇ ਸੁੱਖ ਦਾ ਸਾਹ ਲਿਆ ਤੇ ਫਿਰ ਉਹਨੇ ਇਮਲੀ ਨੂੰ ਪੁੱਛਿਆ, ਤੂੰ ਨਹੀਂ ਕੁਝ ਪੁੱਛਿਆ ਉਹਨੂੰ ਆਪਣੇ ਬਾਰੇ? ਮੈਂ ਕਿਹਾ ਸੀ ਕਿ ਜੇ ਦਿਲ ਕਰੇ ਉਹ ਮੇਰੇ ਨਾਲ ਡੇਟਿੰਗ ਕਰ ਸਕਦਾ। ਫੇਰ ਕੀ ਬੋਲਿਆ? ਕਹਿੰਦਾ ਬਹੁਤ ਚੰਗੀ ਗੱਲ ਹੈ ਤੇ ਸ਼ਾਇਦ ਅਗਲੇ ਐਤਵਾਰ ਅਸੀਂ ਬਾਹਰ ਖਾਣਾ ਖਾਣ ਜਾਈਏ। ਇਮਲੀ ਮੁਸਕਰਾਈ। ਵੇਖ ਇਮਲੀ, ਜੇ ਤੂੰ ਉਸ ਦੇ ਬਹੁਤ ਕਰੀਬ ਵੀ ਚਲੇ ਗਈ, ਤੂੰ ਮੇਰੇ ਮਰਦ ਵਾਲੀ ਗੱਲ ਨੂੰ ਭੇਦ ਹੀ ਰੱਖੀਂ ਕਿਰਪਾ ਕਰਕੇ। ਜਸਪ੍ਰੀਤ ਨੇ ਫਿਕਰ ਵਿੱਚ ਕਿਹਾ। ਮਰ ਜਾਵਾਂਗੀ ਪਰ ਤੇਰੇ ਇਸ ਭੇਦ ਨੂੰ ਮੈਂ ਕਿਸੇ ਕੋਲ ਨਹੀਂ ਆਖਾਂਗੀ। ਜਸਪ੍ਰੀਤ, ਤੂੰ ਮੇਰੇ ਤੇ ਇਸ ਬਾਰੇ ਪੂਰਾ ਯਕੀਨ ਕਰ ਸਕਦੀ ਹੈ। ਇਹ ਮੇਰੀ ਵੱਡੀ ਇੱਜ਼ਤ ਹੈ ਕਿ ਤੂੰ ਮੈਨੂੰ ਭਰੋਸੇਯੋਗ ਮੰਨ ਕੇ ਆਪਣਾ ਭੇਦ ਮੈਨੂੰ ਦੱਸਿਆ ਤੇ ਇਹ ਹੁਣ ਭੇਦ ਹੀ ਰਹੇਗਾ। ਇਮਲੀ ਨੇ ਉਸ ਦਾ ਹੱਥ ਘੁੱਟਦਿਆਂ ਕਿਹਾ ਤੇ ਜਸਪ੍ਰੀਤ ਨੇ ਇਮਲੀ ਨੂੰ ਜੱਫੀ ਪਾਈ ਤੇ ਬੋਲੀ, ਸਹੇਲੀ ਹੋਵੇ ਤਾਂ ਤੇਰੇ ਵਰਗੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।